ਇਹ ਐਂ ਚੱਲੂ ਕੰਮ ਆਪਣਾ। ਉਹ ਤੂੰ ਖੜਿਆ ਕੱਟ ਦੋ, ਕੱਟ ਦੋ ਪਹਿਲਾਂ ਤੁਸੀਂ।
ਆਉਣੇ ਵਾਲਿਆ।
ਵੀਰੇ, ਡੱਕੇ ਉੱਥੋਂ ਹੋਰ ਚੱਕ ਲੈ।
ਅੱਜ ਸਟਾਰਟਿੰਗ ਆ ਜੀ ਝਟਕਾ ਮਸ਼ੀਨ ਦੀ, ਤਾਰ ਫੇਰ ਰਹੇ ਆ।
ਚੱਲ ਮਜ਼ਬੂਤ।
ਅੱਜ ਉਹਦੇ ਵੀਰੇ ਹੁਣ ਲੱਗੇ ਨੇ, ਪੱਪੂ ਲੱਗਿਆ ਇੱਧਰ। ਤੇ ਜ਼ਿਆਦਾ ਬਹੁਤ ਪ੍ਰੋਬਲਮ ਆ ਕੁੱਤਿਆਂ ਦੀ ਵੀ ਇੱਧਰ, ਤੇ ਸੂਰ ਵੀ ਆਉਣ ਲੱਗ ਗਏ ਆਪਣੇ। ਆਲੂ ਦਾ ਨੁਕਸਾਨ ਬਹੁਤ ਹੋ ਰਿਹਾ ਤੇ ਕੁਛ ਆਪਣੇ ਪਿਆਜ਼ ਲਾਏ ਨੇ, ਪਿਆਜ਼ਾਂ ਕਰਕੇ ਵੀ ਕਾਫੀ ਉਹ ਹੈ, ਪ੍ਰੋਬਲਮ ਆਉਂਦੀ ਆ। ਉਹਦੇ ਨਾਲ ਹੁੰਦੇ ਸੋਟੀਆਂ ਕੱਢ ਰਹੇ ਆ। ਚੱਲ ਰਿਹਾ ਜੀ ਕੰਮ ਮਾਰੋ ਮਾਰ ਨਾਲ ਹੁੰਦੇ। ਆ ਤਾਰ ਪਈ ਹੈ ਜਿਹੜੀ ਆਪਾਂ ਮਰੋੜੀ ਦੇਣੀ ਆ, ਇੰਸੂਲੇਟ ਪਏ ਨੇ।
ਲੱਡੂ ਬਾਹਲਾ ਲੰਮਾ ਨਾ ਲੈ ਕੇ ਕੁਛ ਵੀ।
ਆ ਲਓ ਜੀ, ਇਹ ਖੁੰਝਿਆਂ ਵਾਲੇ ਆ ਗਏ ਇਹ।
ਕਾਰਨਰ।
ਕਾਰਨਰ ਆ ਗਏ ਇਹ। ਇਹ ਦੋ ਡਬਲ ਡਬਲ ਨੇ।
ਹੁਣ ਇੱਕ ਹੋਰ ਦੇ ਵੀਰੇ ਇਹਦੇ ਤਾਰ, ਡਬਲ ਹੋ ਜੂ ਫਿਰ ਕੱਲ੍ਹ ਨੂੰ ਹਿੱਲੂਗੀ ਨਹੀਂ। ਸਹੀ ਹੈ ਪਿੱਛੋਂ ਉਹ ਤੁਸੀਂ
ਇਹ ਸਾਲੇ
ਇੱਕ ਨੇ ਟਾਈਟ ਕਰਦੇ, ਹੋਰ ਕਰਦੇ ਥੋੜ੍ਹੇ।
ਮੁਰਗੇ ਥੋੜੇ ਅੱਗੇ ਅੱਗੇ ਫਿਰਨਗੇ ਉਹਦੇ।
ਨਾ, ਮੁਰਗਿਆਂ ਨੂੰ ਨਹੀਂ ਕੁਛ ਹੁੰਦਾ ਵੀਰੇ।
ਮੈਂ ਦੇਖ ਕੇ ਤੂੰ ਭੱਜਿਆ ਕਰ।
ਵਧੀਆ ਸਮਾਂ ਦੇ ਅੰਦਰ ਰਹਿਣਗੇ, ਆਪਾਂ ਨੂੰ ਨੁਕਸਾਨ ਨਹੀਂ ਹੋਊਗਾ।
ਇਹ ਡਬਲ ਆ ਗਈ।
ਅੰਦਰ ਹੀ ਆਊ ਬੂਟੇ ਦੇ। ਚਲੋ ਫਿਰ ਪੱਪੂ, ਚਲੋ ਵੀਰੇ ਗਾਹਾਂ। ਇੰਸੂਲੇਟਰ ਬੰਨ੍ਹਣਾ ਸ਼ੁਰੂ ਕਰ ਦਿਓ ਵੀਰੇ ਹੁਣ।
ਚਲੋ ਜੀ, ਆਓ ਚੱਲੀਏ ਆਪਾਂ।
ਆ ਚੱਕ ਲਈ ਮੇਰੇ ਦੋਵੇਂ।
ਨਿਬੜਿਆ ਕੰਮ ਤੁਹਾਡਾ।
ਲਓ ਜੀ, ਇਹ ਨਾਲ ਹੁੰਦੇ ਤਾਰ ਪਾਈ ਜਾਂਦੇ ਆ।
ਇੰਨੀ ਨਿਗਾਹ।
ਆਹ ਆ ਦੇਖੋ, ਪਾਤੀ ਵਿੱਚ ਇਹਦੇ।
ਜੋਰੀ ਵੀਰੇ ਕਹੀ ਫੇਰ ਜਿਹੜੇ ਅੰਬ ਦੇ ਬੂਟੇ ਥੱਲੇ ਖੜੇ ਨੇ ਜਾਂ ਹੋਰ ਖੜਾ, ਉਹ ਪਿੱਛੇ ਤੱਕ ਧਿਆਨ ਰੱਖ।
ਇਹਦੀ ਮਰੋੜੀ ਮਾੜਾ ਜਿਹਾ ਦਿਖਾ ਦੀ ਇੱਕ ਮਿੰਟ। ਆ ਦੇਖੋ, ਇਹ ਇੱਕ ਉੱਪਰ ਦੀ ਪੈਂਦੀ ਆ।
ਇਹ ਤਾਂ ਆ ਦੇਖ, ਇਸ ਤਰ੍ਹਾਂ ਸਿੰਪਲ।
ਇੱਕ ਉੱਪਰ ਦੀ ਪਈ ਆ।
ਬਸ ਇਹ ਤਾਂ ਇੰਨੇ ਕੰਮ ਆ।
ਬਸ ਇਹਦੇ ਨਾਲ ਟਾਈਟ ਹੋ ਜਾਂਦੀ ਹੈ ਇਹ ਪੂਰੀ। ਇਹਦਾ ਕੋਈ ਉਹ ਨਹੀਂ ਹੈਗਾ, ਬਿਲਕੁਲ ਫਰਕ ਨਹੀਂ ਹੈ। ਇਹ ਕਲੱਚ ਵਾਲੀ ਤਾਰ ਆ ਜੀ, ਇਹ ਬਹੁਤ ਵਧੀਆ ਮਜ਼ਬੂਤ ਹੈ।
Steel, full steel.
Steel ਫੁੱਲ।
ਇੱਧਰ ਨੂੰ ਵੀਰੇ।
ਦੀ ਹੈ ਇਹ।
ਇੱਧਰ ਹੀ ਚੱਲ, ਪਹਿਲਾਂ ਇਹੀ ਸਿਰੇ ਲਾ ਦਈਏ ਆਪਾਂ ਹੁਣ ਕੰਮ, ਫਿਰ ਆਪਾਂ ਕੰਮ ਖੜੂਗਾ ਨਹੀਂ। ਇਹਦਾ ਛੱਡ ਦੇ ਤਾਂ ਬਾਅਦ ਚ ਕਰਾਂਗੇ ਹੁਣ ਆਪਾਂ।
ਇਹ ਸਾਰਾ ਪਿਆਜ਼ਾਂ ਕਰਕੇ ਲਾਉਣ ਪਿਆ ਸਾਨੂੰ, ਆਲੂ ਦੇ ਪਿਆਜ਼ਾਂ ਕਰਕੇ ਬਹੁਤ ਬੁਰਾ ਹਾਲ ਆ।
ਜੰਗਲੀ ਸੂਰ ਤੇ ਕੁੱਤੇ ਬਹੁਤ ਤੰਗ ਕਰਦੇ ਨੇ।
ਬਹੁਤ ਜ਼ਿਆਦਾ। ਸੂਰ ਤਾਂ ਇੰਨਾ ਆ ਗਿਆ, ਪਤਾ ਨਹੀਂ ਕਿੱਥੋਂ, ਜਿਵੇਂ ਛੱਡ ਕੇ ਆਉਂਦੇ ਨੇ ਟਰੱਕਾਂ ਦੇ ਟਰੱਕ।
ਲੱਗ ਗਿਆ ਤੈਨੂੰ ਆ ਗਿਆ ਸੀ ਮੈਂ ਇੱਧਰ ਰੱਖਣ ਹੁਣ ਚੱਲ ਕੋਈ ਨਾ, ਹੁਣ ਤਾਂ ਚੱਲ ਜੂ ਆਪਣਾ ਕੰਮ।
ਉਹ ਆ ਗਿਆ।
ਉਲਟ ਬੰਨਣ ਲੱਗ ਗਿਆ ਤੂੰ ਫੇਰ ਹੁਣ ਇਹਨੂੰ।
ਲਓ ਜੀ, ਆਪਣਾ ਜਿਹੜਾ ਇਹਦਾ ਤਾਰ ਦਾ ਸੀ, ਝਟਕੇ ਵਾਲੀ ਮਸ਼ੀਨ ਦਾ ਸੀ ਕੰਮ, ਉਹ ਕੰਪਲੀਟ ਹੋ ਚੁੱਕਿਆ। ਆਪਾਂ ਚਲਾਤੀ ਤੇ ਓਕੇ ਆ, ਬਿਲਕੁਲ ਚੱਲਦੀ ਆ ਸਹੀ। ਆ ਦੇਖੋ, ਲਾਈਟ ਆਈ ਆ ਦੂਜੇ ਮੀਟਰ ਦੀ, ਜੇ ਥੋੜੀ ਜਿਹੀ ਉਹ ਆ। ਉਹ ਦੇਖੋ, ਨਾਲ ਸਾਰੇ ਮੀਟਰ ਲਾਤੇ ਦੋਵੇਂ। ਓਕੇ ਆ, ਕੰਪਲੀਟ ਜਮੀ ਬਿਲਕੁਲ ਸਹੀ ਹੈ ਜੀ। ਧੰਨਵਾਦ ਜੀ ਵਲੌਗ ਦੇਖਣ ਲਈ, ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।